ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਪੈਨਸ਼ਨਰਾਂ ਤੇ ਸੀਨੀਅਰ ਸਿਟੀਜ਼ਨਾਂ ਲਈ ਸੁਖਦਾਈ, ਖੁਸ਼ਹਾਲ ਤੇ ਆਨੰਦਮਈ ਜ਼ਿੰਦਗੀ ਬਤੀਤ ਕਰਨ ਲਈ ਕੁਝ ਅਤਿ ਜ਼ਰੂਰੀ ਨੁਕਤਿਆਂ ਦੇ ਬਾਰੇ ਜ਼ਿਕਰ ਕਰਾਂਗੇ, ਜੋ ਕਿ ਇੱਕ ਨਾਮੀ ਸੰਸਥਾ ਵੱਲੋਂ ਸੁਝਾਏ ਗਏ ਹਨ। ਇਹਨਾਂ ਦੇ ਨਾਲ ਆਪਣੀਆਂ ਟਿੱਪਣੀਆਂ ਵੀ ਪੇਸ਼ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੈਸੇ ਤਾਂ ਹਰ ਉਮਰ ਵਰਗ ਦਾ ਵਿਅਕਤੀ ਖੁਸ਼ਹਾਲ, ਆਨੰਦਮਈ ਤੇ ਲਗਜ਼ੂਰੀਅਸ ਲਾਈਫ ਬਤੀਤ ਕਰਨ ਲਈ ਤਰਲੋ ਮੱਛੀ ਹੁੰਦਾ ਰਹਿੰਦਾ ਹੈ, ਪਰੰਤੂ ਆਪਣੀ ਭਰ ਜਵਾਨੀ ਦੇ ਕੋਈ 30-40 ਸਾਲ ਨੌਕਰੀ ਕਰਦੇ ਹੋਏ ਜਾਂ ਮਿਹਨਤ ਮੁਸ਼ੱਕਤ ਭਰੀ ਜ਼ਿੰਦਗੀ ਬਤੀਤ ਕਰਨ ਤੋਂ ਬਾਅਦ ਸੇਵਾ ਮੁਕਤ ਹੋ ਕੇ ਜਾਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਪੂਰੀਆਂ ਕਰਨ ਤੋਂ ਬਾਅਦ ਸੀਨੀਅਰ ਸਿਟੀਜ਼ਨ ਤੇ Super ਸੀਨੀਅਰ ਸਿਟੀਜ਼ਨਾਂ ਲਈ ਆਪਣੀ ਬਾਕੀ ਰਹਿੰਦੀ ਜ਼ਿੰਦਗੀ ਸ਼ਾਂਤਮਈ, ਸੁਖਦਾਈ ਢੰਗ ਦੇ ਨਾਲ ਬਤੀਤ ਕਰਨ ਲਈ ਵਿਸ਼ਵ ਪੱਧਰੀ ਇੱਕ ਨਾਮੀ ਸੰਸਥਾ ਨੈਸ਼ਨਲ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਕੁਝ ਮਹੱਤਵਪੂਰਨ ਨੁਕਤੇ ਸੁਝਾਏ ਗਏ ਹਨ, ਜੋ ਤੁਹਾਡੇ ਨਾਲ ਆਪਣੀ ਟਿੱਪਣੀ ਸਹਿਤ ਸਾਂਝੇ ਕਰ ਰਹੇ ਹਾਂ ਤੇ ਤੁਸੀਂ ਵੀ ਇਹਨਾਂ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਆਨੰਦਮਈ ਤੇ ਖੁਸ਼ਹਾਲ ਬਣਾ ਸਕਦੇ ਹੋ। ਤਾਂ ਆਓ ਜਾਣਦੇ ਹਾਂ ਕਿ ਉਹ ਕਿਹੜੇ ਹਨ ਨੁਕਤੇ। ਪਹਿਲਾ ਹੈ ਕਿ ਇਕੱਲੇ ਯਾਤਰਾ ਕਰਨ ਤੋਂ ਬਚੋ। ਇਹ ਗੱਲ ਇਸ ਕਰਕੇ ਕਹੀ ਗਈ ਹੈ ਕਿਉਂਕਿ ਵੱਡੀ ਉਮਰ ਦੇ ਵਿੱਚ ਜੇ ਇਕੱਲੇ ਯਾਤਰਾ ਕਰਾਂਗੇ ਤਾਂ ਕਈ ਤਰ੍ਹਾਂ ਦੀਆਂ ਜੋ ਮੁਸ਼ਕਲਾਂ ਵੀ ਪੇਸ਼ ਆ ਸਕਦੀਆਂ ਹਨ। ਦੂਜਾ ਹੈ ਜੀਵਨ ਸਾਥੀ ਨਾਲ ਯਾਤਰਾ ਕਰੋ। ਇਹ ਤੇ ਗੱਲ ਮਤਲਬ ਠੀਕ ਹੈ ਕਿ ਉਹਨਾਂ ਦੀ ਕੰਪਨੀ ਨਾਲ ਯਾਤਰਾ ਕਰੋ। ਤੀਜਾ ਹੈ ਭੀੜ ਭੜੱਕੇ ਵਾਲੇ ਸਮੇਂ ਵਿੱਚ ਬਾਹਰ ਜਾਣ ਤੋਂ ਬਚੋ, ਯਾਨੀ ਕਿ ਜਦੋਂ ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਦੇ ਉੱਤੇ ਜਾਵਾਂਗੇ ਤਾਂ ਉੱਥੇ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਰਪੇਸ਼ ਹੋ ਸਕਦੀਆਂ ਹਨ। ਕਈਆਂ ਨੂੰ ਇਹ ਵੀ ਹੁੰਦਾ ਹੈ ਕਿ ਭੀੜ ਭੜੱਕੇ ਵਾਲੀ ਜੋ ਜਗ੍ਹਾ ਹੈ ਉੱਥੇ ਜਾ ਕੇ ਦਿਲ ਘਬਰਾਉਣ ਲੱਗਦਾ ਹੈ ਤੇ ਸਾਹ ਔਖਾ ਆਉਣ ਲੱਗਦਾ ਹੈ। ਨੈਕਸਟ ਹੈ ਬਹੁਤ ਜ਼ਿਆਦਾ ਕਸਰਤ ਕਰਨ ਜਾਂ ਤੁਰਨ ਤੋਂ ਬਚੋ। ਵੈਸੇ ਤਾਂ ਕਿਹਾ ਜਾਂਦਾ ਹੈ ਕਿ ਕਸਰਤ ਕਰਨੀ ਅੱਛੀ ਹੈ, ਪਰੰਤੂ ਉਨੀ ਕੁ ਹੀ ਕਸਰਤ ਹੁਣ ਕਰਨੀ ਚਾਹੀਦੀ ਹੈ ਜਿੰਨੀ ਕਿ ਵਾਜਬ ਹੋਵੇ। ਨੈਕਸਟ, ਬਹੁਤ ਜ਼ਿਆਦਾ ਪੜ੍ਹਨਾ, ਮੋਬਾਈਲ ਦੀ ਵਰਤੋਂ ਜਾਂ ਟੀਵੀ ਦੇਖਣ ਤੋਂ ਬਚੋ, ਯਾਨੀ ਕਿ ਜ਼ਿਆਦਾ ਟਾਈਮ ਮੋਬਾਈਲ ਦੇ ਉੱਤੇ ਜਾਂ ਫਿਰ ਟੀਵੀ ਦੇ ਉੱਤੇ ਬਿਤਾਉਣ ਦੇ ਨਾਲ ਜੋ ਹੈ ਸਗੋਂ ਉਲਟਾ ਨੁਕਸਾਨ ਹੀ ਹੁੰਦਾ ਹੈ। ਬਹੁਤ ਜ਼ਿਆਦਾ ਦਵਾਈ ਲੈਣ ਤੋਂ ਬਚੋ। ਦਵਾਈਆਂ ਦੇ ਸਾਈਡ ਇਫੈਕਟ ਵੀ ਹੁੰਦੇ ਨੇ, ਇਸ ਕਰਕੇ ਬਹੁਤ ਜ਼ਿਆਦਾ ਦਵਾਈ ਵੀ ਨਹੀਂ ਲੈਣੀ ਚਾਹੀਦੀ। ਸਮੇਂ ਸਿਰ ਡਾਕਟਰ ਨੂੰ ਮਿਲੋ ਤੇ ਆਪਣੀਆਂ ਦਵਾਈਆਂ ਨਿਯਮਤ ਤੌਰ ਤੇ ਲਓ। ਜੇਕਰ ਕੋਈ ਮਤਲਬ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਹੀ ਡਾਕਟਰ ਨੂੰ ਮਿਲਣਾ ਚਾਹੀਦਾ ਹੈ। ਐਵੇਂ ਹੀ ਹਰ ਵੇਲੇ ਕੋਈ ਮਨ ਦੇ ਵਿੱਚ ਵਹਿਮ ਪਾਲ ਕੇ ਡਾਕਟਰ ਕੋਲ ਜਾਣ ਨਹੀਂ ਜਾਣਾ ਚਾਹੀਦਾ। ਰਿਟਾਇਰਮੈਂਟ ਤੋਂ ਬਾਅਦ ਜਾਇਦਾਦ ਦੇ ਲੈਣ ਦੇਣ ਤੋਂ ਬਚੋ। ਹਾਂਜੀ, ਇਹ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜਾਇਦਾਦ ਦਾ ਲੈਣ ਦੇਣ ਦੇ ਵਿੱਚ ਕਈ ਤਰ੍ਹਾਂ ਦੀਆਂ ਜੋ ਹਨ ਟੈਨਸ਼ਨਸ ਕ੍ਰੀਏਟ ਹੁੰਦੀਆਂ ਨੇ। ਨੈਕਸਟ ਹੈ, ਹਮੇਸ਼ਾ ਆਪਣਾ ਪਛਾਣ ਪੱਤਰ ਤੇ ਮਹੱਤਵਪੂਰਨ ਫੋਨ ਨੰਬਰ ਨੇੜੇ ਰੱਖੋ। ਹਾਂਜੀ, ਕਿਸੇ ਐਮਰਜੈਂਸੀ ਦੀ ਹਾਲਤ ਦੇ ਵਿੱਚ ਇਸ ਦੀ ਲੋੜ ਪੈ ਸਕਦੀ ਹੈ, ਤਾਂ ਕਰਕੇ ਇਹ ਨੁਕਤਾ ਕਿਹਾ ਗਿਆ ਹੈ। ਨੈਕਸਟ, ਭੂਤਕਾਲ ਨੂੰ ਭੁੱਲ ਜਾਓ ਤੇ ਭਵਿੱਖ ਬਾਰੇ ਬਹੁਤ ਜ਼ਿਆਦਾ ਚਿੰਤਾ ਨਾ ਕਰੋ। ਬੀਤੇ ਹੋਏ ਟਾਈਮ ਦੇ ਬਾਰੇ ਉਸ ਦੀਆਂ ਟੈਨਸ਼ਨਾਂ ਜਾਂ ਉਸ ਦੇ ਜੋ ਵੀ ਕੋਈ ਮਾੜੀਆਂ ਘਟਨਾਵਾਂ ਹਨ, ਉਹਨੂੰ ਯਾਦ ਕਰਨ ਦਾ ਕਿਆ ਫਾਇਦਾ ਹੈ, ਜੇਕਰ ਇਹਦੇ ਨਾਲ ਤਾਂ ਚਿੰਤਾ ਵਧਣ ਦੀ ਹੀ ਸੰਭਾਵਨਾ ਰਹਿੰਦੀ ਹੈ। ਨੈਕਸਟ, ਉਹ ਭੋਜਨ ਖਾਓ ਜੋ ਤੁਸੀਂ ਹਜ਼ਮ ਕਰ ਸਕਦੇ ਹੋ, ਯਾਨੀ ਕਿ ਇਸ ਉਮਰ ਦੇ ਵਿੱਚ ਹੁਣ ਹੈਵੀ ਭੋਜਨ ਜੋ ਹੈ ਉਹ ਹਜ਼ਮ ਜਲਦੀ ਨਾ ਹੋਣ ਵਾਲਾ, ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਬਾਥਰੂਮ ਅਤੇ ਟਾਇਲਟ ਵਿੱਚ ਸਾਵਧਾਨ ਰਹੋ। ਹਾਂਜੀ, ਇਹ ਕਈ ਵਾਰੀ ਅੱਜ ਕੱਲ੍ਹ ਦੇ ਬਾਥਰੂਮਾਂ ਦੇ ਵਿੱਚ ਜੋ ਟਾਈਲਾਂ ਵਗੈਰਾ ਲੱਗੀਆਂ ਹੁੰਦੀਆਂ ਹਨ, ਉੱਤੇ ਡਿੱਗਣ ਦਾ ਵੀ ਖਦਸ਼ਾ ਰਹਿੰਦਾ ਹੈ, ਇਸ ਕਰਕੇ ਥੋੜ੍ਹੀ ਸਾਵਧਾਨੀ ਹੀ ਵਰਤਣੀ ਚਾਹੀਦੀ ਹੈ। ਨੈਕਸਟ, ਸਿਗਰਟ ਨੋਸ਼ੀ ਅਤੇ ਸ਼ਰਾਬ ਪੀਣ ਤੋਂ ਬਚੋ। ਹਾਂਜੀ, ਸ਼ਰਾਬ ਤੇ ਸਾਰੇ ਹੀ ਕਹਿੰਦੇ ਹਨ ਕਿ ਮਾੜੀ ਹੈ, ਪਰੰਤੂ ਵੱਡੀ ਉਮਰ ਦੇ ਵਿੱਚ ਇਸ ਦੀ ਜ਼ਿਆਦਾ ਵਰਤੋਂ ਤੇ ਸਿਗਰਟ ਨੋਸ਼ੀ ਤਾਂ ਜੋ ਹੈ ਉਹ ਨੁਕਸਾਨਦੇਹ ਹੁੰਦੀ ਹੁੰਦੀ ਹੈ। ਆਪਣੀਆਂ ਪ੍ਰਾਪਤੀਆਂ ਦੇ ਬਾਰੇ ਲਗਾਤਾਰ ਸ਼ੇਖੀ ਨਾ ਕਰੋ। ਹਾਂਜੀ, ਇਹ ਸ਼ੇਖੀਆਂ ਨਾ ਮਾਰੋ, ਇਹ ਗੱਲ ਬਹੁਤ ਇੰਪੋਰਟੈਂਟ ਹੈ ਕਿਉਂਕਿ ਵੱਡੀ ਉਮਰ ਦੇ ਵਿੱਚ ਅਕਸਰ ਹੀ ਬੀਤੇ ਸਮੇਂ ਵਿੱਚ ਆਪਣੀਆਂ ਜੋ ਪ੍ਰਾਪਤੀਆਂ ਹੁੰਦੀਆਂ ਹਨ ਉਹਨਾਂ ਬਾਰੇ ਬਜ਼ੁਰਗ ਸ਼ੇਖੀਆਂ ਮਾਰਦੇ ਰਹਿੰਦੇ ਹਨ, ਜਿਸ ਕਰਕੇ ਦੂਸਰੇ ਉਹਨਾਂ ਦੇ ਉੱਤੇ ਸਗੋਂ ਉਲਟਾ ਖੁਸ਼ ਹੋਣ ਦੀ ਬਜਾਏ ਹੱਸਦੇ ਹੀ ਹਨ। ਨੈਕਸਟ, ਰਿਟਾਇਰਮੈਂਟ ਤੋਂ ਬਾਅਦ ਕੁਝ ਸਾਲਾਂ ਲਈ ਬਹੁਤ ਯਾਤਰਾ ਕਰੋ, ਫਿਰ ਭੀੜ ਵਾਲੀਆਂ ਥਾਵਾਂ 'ਤੇ ਜਾਣ ਤੋਂ ਬਚੋ। ਇਹ ਨੁਕਤਾ ਤਾਂ ਪਹਿਲਾਂ ਹੀ ਆਪਾਂ ਡਿਸਕਸ ਕਰ ਲਿਆ ਹੈ। ਆਪਣੀ ਜਾਇਦਾਦ ਅਤੇ ਦੌਲਤ ਬਾਰੇ ਦੂਜਿਆਂ ਨਾਲ ਚਰਚਾ ਨਾ ਕਰੋ। ਹਾਂਜੀ, ਇਹਦਾ ਕਾਰਨ ਇਹ ਦੱਸਿਆ ਗਿਆ ਕਿਉਂਕਿ ਜਦੋਂ ਤੁਸੀਂ ਆਪਣੀ ਦੌਲਤ ਬਾਰੇ ਜਾਂ ਆਪਣੀ ਜਾਇਦਾਦ ਬਾਰੇ ਜਾਂ ਪੈਸਿਆਂ ਬਾਰੇ ਜ਼ਿਕਰ ਕਰੋਗੇ ਤੇ ਹੋ ਸਕਦਾ ਹੈ ਕਿ ਤੁਹਾਡੇ ਤੋਂ ਉਧਾਰ ਮੰਗਣ ਵਾਲੀ ਜਿਹੜੀ ਲੋਕ ਨੇ ਉਹ ਆਸੇ-ਪਾਸੇ ਆ ਕੇ ਤੁਹਾਨੂੰ ਪਰੇਸ਼ਾਨ ਕਰਨ। ਨੈਕਸਟ, ਆਪਣੀ ਯੋਗਤਾ ਅਤੇ ਸਿਹਤ ਅਨੁਸਾਰ ਕਸਰਤ ਕਰੋ। ਇਹ ਪਹਿਲਾਂ ਡਿਸਕਸ ਹੋ ਗਿਆ ਜੀ। ਜੇਕਰ ਤੁਹਾਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਦਿਲ ਦੀ ਬਿਮਾਰੀ ਹੈ ਤਾਂ ਸ਼ੀਰਸ਼ ਆਸਨ ਅਤੇ ਕਪਾਲ ਭਾਤੀ ਵਰਗੇ ਯੋਗਾ ਆਸਨਾਂ ਤੋਂ ਬਚੋ। ਇਹ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਹੁੰਦਾ ਹੈ, ਤਾਂ ਇਹ ਜਿਹੜੇ ਹਨ ਯਾਨੀ ਕਿ ਸ਼ੀਰਸ਼ ਆਸਨ ਅਤੇ ਕਪਾਲ ਭਾਤੀ ਯੋਗਾ ਦੇ ਪ੍ਰਕਿਰਿਆਵਾਂ ਨੇ, ਇਹਨਾਂ ਤੋਂ ਬਚਣਾ ਚਾਹੀਦਾ ਹੈ। ਫਿਰ ਹੈ ਸਕਾਰਾਤਮਕ ਰਹੋ, ਬਹੁਤ ਜ਼ਿਆਦਾ ਭਾਵੁਕ ਹੋਣ ਤੋਂ ਬਚੋ, ਯਾਨੀ ਕਿ ਨੈਗੇਟਿਵ ਸੋਚ ਜੋ ਹੈ ਉਸ ਨੂੰ ਛੱਡ ਦੇਣਾ ਚਾਹੀਦਾ ਹੈ ਅਤੇ ਪੋਜ਼ੀਟਿਵ ਸੋਚਣਾ ਚਾਹੀਦਾ ਹੈ। ਖਾਣਾ ਖਾਣ ਤੋਂ ਤੁਰੰਤ ਬਾਅਦ ਨਾ ਸੌਵੋ। ਹਾਂਜੀ, ਇਹਦੇ ਨਾਲ ਦਿਲ ਦੀ ਧੜਕਣ ਜਿਹੜੀ ਹੈ ਉਹ ਵੱਧ ਸਕਦੀ ਹੈ। ਦੂਜਿਆਂ ਨੂੰ ਪੈਸੇ ਉਧਾਰ ਦੇਣ ਤੋਂ ਬਚੋ। ਇਹ ਗੱਲ ਪਹਿਲਾਂ ਵੀ ਆਪਾਂ ਕਹੀ ਹੈ ਕਿ ਉਧਾਰ ਦਿਆਂਗੇ ਤੇ ਉਹਦੇ ਨਾਲ ਕਈ ਮੋੜਦੇ ਨਹੀਂ ਤੇ ਉਹਦੇ ਨਾਲ ਟੈਨਸ਼ਨਾਂ ਹੀ ਕ੍ਰੀਏਟ ਹੁੰਦੀਆਂ ਹਨ।
ਅਗਲੀ ਪੀੜ੍ਹੀ ਨੂੰ ਅਣਚਾਹੀ ਸਲਾਹ ਨਾ ਦਿਓ। ਅੱਜ ਕੱਲ੍ਹ ਦੀ ਜੋ ਨੈਕਸਟ ਪੀੜ੍ਹੀ ਹੈ ਉਹ ਸਾਡੇ ਤੋਂ ਵੀ ਕਾਫੀ ਸਮਝਦਾਰ ਹੈ, ਇਸ ਕਰਕੇ ਅਨਨਸੈਸਰੀ ਹੀ ਉਹਨਾਂ ਨੂੰ ਸਲਾਹਾਂ ਦੇਣ ਤੋਂ ਗੁਰੇਜ਼ ਹੀ ਕਰਨਾ ਚਾਹੀਦਾ ਹੈ, ਕਿਉਂਕਿ ਉਹ ਕਈ ਵਾਰ ਇਸ ਦਾ ਬੁਰਾ ਵੀ ਮਨਾਉਂਦੇ ਹਨ, ਕਿਉਂਕਿ ਉਹਨਾਂ ਨੂੰ ਸਾਡੇ ਨਾਲੋਂ ਨੌਲੇਜ ਵੱਧ ਹੁੰਦਾ ਹੈ। ਦੂਜਿਆਂ ਦੇ ਸਮੇਂ ਦਾ ਸਤਿਕਾਰ ਕਰੋ। ਹਾਂਜੀ, ਆਪਣੀਆਂ ਹੀ ਗੱਲਾਂ ਨਾ ਮਾਰਦੇ ਰਹੋ, ਦੂਜਿਆਂ ਦੇ ਸਮੇਂ ਦਾ ਵੀ ਜਿਹੜਾ ਖਿਆਲ ਰੱਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਲੋੜ ਨਾ ਪਵੇ ਤਾਂ ਦੁਬਾਰਾ ਕਮਾਉਣ ਦੀ ਕੋਸ਼ਿਸ਼ ਨਾ ਕਰੋ। ਹਾਂਜੀ, ਇਹ ਹੈ ਕਿ ਕਈ ਵਾਰੀ ਜੇ ਲੋੜ ਨਹੀਂ ਤੇ ਫਿਰ ਹੋਰ ਹੋਰ ਪੈਸੇ ਕਮਾਉਣ ਦੀ ਜੋ ਦੌੜ ਹੈ, ਹੋੜ ਹੈ, ਉਹਦੇ ਵਿੱਚ ਸ਼ਾਮਲ ਹੋਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਨੈਕਸਟ ਹੈ, ਰਾਤ ਨੂੰ ਚੰਗੀ ਨੀਂਦ ਲੈਣ ਲਈ ਦਿਨ ਵੇਲੇ ਸੌਣ ਤੋਂ ਬਚੋ। ਜੇ ਦਿਨੇ ਸੌਣਾ ਤਾਂ ਫਿਰ ਰਾਤ ਨੂੰ ਨੀਂਦ ਕਿਵੇਂ ਆਵੇਗੀ, ਇਹ ਵੀ ਗੱਲ ਸਹੀ ਹੈ। ਨੈਕਸਟ ਹੈ, ਆਪਣੇ ਲਈ ਇੱਕ ਨਿੱਜੀ ਜਗ੍ਹਾ ਰੱਖੋ ਤੇ ਦੂਜਿਆਂ ਦੀ ਨਿੱਜਤਾ ਦਾ ਸਤਿਕਾਰ ਕਰੋ। ਯਾਨੀ ਕਿ ਇੱਕ ਇਹੋ ਜਿਹੀ ਜਗ੍ਹਾ ਵੀ ਘਰ ਦੇ ਵਿੱਚ ਹੋਣੀ ਚਾਹੀਦੀ ਹੈ ਜਿੱਥੇ ਕਿ ਤੁਸੀਂ ਸ਼ਾਂਤ ਚਿੱਤ ਹੋ ਕੇ ਤੇ ਸਮਾਂ ਗੁਜ਼ਾਰੋ ਤੇ ਦੂਜਿਆਂ ਦੇ ਨਾਲ ਉਹਨਾਂ ਦੀ ਵੀ ਜੋ ਪ੍ਰਾਈਵੇਸੀ ਹੈ ਉਹਦਾ ਖਿਆਲ ਰੱਖਣਾ ਚਾਹੀਦਾ ਹੈ। ਇੱਕ ਵਸੀਅਤ ਤਿਆਰ ਕਰੋ ਤੇ ਆਪਣੇ ਜੀਵਨ ਸਾਥੀ ਨਾਲ ਸਲਾਹ ਕਰੋ। ਇਹਦੇ ਬਾਰੇ ਜੋ ਹੈ ਸਲਾਹ ਮਸ਼ਵਰੇ ਦੇ ਨਾਲ, ਪਰਿਵਾਰ ਦੇ ਨਾਲ ਸਲਾਹ ਮਸ਼ਵਰਾ ਕਰਕੇ ਵਸੀਅਤ ਤਿਆਰ ਕਰ ਰੱਖਣੀ ਚਾਹੀਦੀ ਹੈ ਤਾਂ ਕਿ ਬਾਅਦ ਵਿੱਚ ਕੋਈ ਦਿੱਕਤ ਨਾ ਆਵੇ। ਨੈਕਸਟ, ਆਪਣੀ ਰਿਟਾਇਰਮੈਂਟ ਬਚਤ ਅਗਲੀ ਪੀੜ੍ਹੀ ਲਈ ਨਾ ਛੱਡੋ। ਤਾਂ ਕਈ ਵਾਰੀ ਇਹ ਹੁੰਦਾ ਹੈ ਕਿ ਆਪਾਂ ਜ਼ਿਆਦਾ ਜ਼ਿਆਦਾ ਪੈਸੇ ਇਕੱਠੇ ਕਰਕੇ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਕੱਠੇ ਕਰ ਜਾਈਏ, ਤਾਂ ਇਹ ਵੀ ਰੁਝਾਨ ਜੋ ਹੈ ਇਸ ਨੂੰ ਠੀਕ ਨਹੀਂ ਸਮਝਿਆ ਗਿਆ। ਨੈਕਸਟ ਹੈ, ਕਿਸੇ ਸੀਨੀਅਰ ਸਿਟੀਜ਼ਨ ਸਮੂਹ ਵਿੱਚ ਸ਼ਾਮਲ ਹੋਵੋ ਪਰ ਬਹਿਸਾਂ ਤੋਂ ਬਚੋ। ਹਾਂਜੀ, ਸਮਾਂ ਪਾਸ ਕਰਨ ਦੇ ਵਾਸਤੇ ਤੇ ਦੂਜਿਆਂ ਦੇ ਨਾਲ ਵਿਚਾਰ ਵਟਾਂਦਰੇ ਸਾਂਝਾ ਕਰਨ ਦੇ ਵਾਸਤੇ ਇਹ ਵੀ ਜ਼ਰੂਰੀ ਹੈ, ਪਰੰਤੂ ਅਨਡਿਊ ਡਿਸਕਸ਼ਨ ਜਿਹੜੀ ਹੁੰਦੀ ਹੈ ਨਾ, ਉਹਦੇ ਨਾਲ ਕਈ ਵਾਰੀ ਦਿੱਕਤਾਂ ਹੀ ਪੇਸ਼ ਆਉਂਦੀਆਂ ਨੇ ਤੇ ਕਈ ਵਾਰੀ ਝਗੜੇ ਵੀ ਹੋ ਜਾਂਦੇ ਹਨ, ਇਸ ਕਰਕੇ ਤੋਂ ਬਚਣਾ ਚਾਹੀਦਾ ਹੈ। ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਦੂਜਿਆਂ ਨੂੰ ਪਰੇਸ਼ਾਨ ਨਾ ਕਰੋ। ਹਾਂਜੀ, ਕਈ ਵਾਰੀ ਵੱਡੀ ਉਮਰ ਦੇ ਵਿੱਚ ਖਾਂਸੀ ਵਗੈਰਾ ਜਾਂ ਹੋਰ ਵੀ ਕਈ ਪ੍ਰੋਬਲਮਸ ਆ ਜਾਂਦੀਆਂ ਨੇ, ਪਰ ਹਰ ਵੇਲੇ ਦੂਜਿਆਂ ਨੂੰ ਵੀ ਮੈਨੂੰ ਇਹ ਦਵਾਈ ਦੇ ਦਿਓ, ਮੈਨੂੰ ਪਾਣੀ ਦੇ ਦਿਓ, ਮੈਨੂੰ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਵੀ ਬਚਣਾ ਚਾਹੀਦਾ ਹੈ। ਉਹਨਾਂ ਦੀ ਨੀਂਦ ਦਾ ਵੀ ਖਿਆਲ ਪਰਿਵਾਰ ਮੈਂਬਰਾਂ ਦਾ ਬਾਕੀ ਦਾ ਰੱਖਣਾ ਚਾਹੀਦਾ ਹੈ। ਰੁੱਖਾਂ ਤੋਂ ਫੁੱਲ ਨਾ ਤੋੜੋ, ਇਹ ਤਾਂ ਹਰੇਕ ਨੂੰ ਪਤਾ ਹੀ ਹੈ ਜੀ। ਰਾਜਨੀਤੀ ਬਾਰੇ ਚਰਚਾ ਕਰਦੇ ਸਮੇਂ ਦੂਜਿਆਂ ਦੇ ਵੱਖਰੇ ਵੱਖਰੇ ਵਿਚਾਰ ਸਵੀਕਾਰ ਕਰੋ। ਇਹ ਬਹੁਤ ਵੱਡੀ ਗੱਲ ਹੈ। ਹਰੇਕ ਬੰਦਾ ਸੋਚਦਾ ਕਿ ਜੋ ਮੈਂ ਕਹਿ ਰਿਹਾ ਉਹ ਸਹੀ ਹੈ, ਦੂਜੇ ਗਲਤ ਨੇ, ਤਾਂ ਇਹ ਜੋ ਨੀਤੀ ਹੈ ਨਾ, ਇਹ ਬਿਲਕੁਲ ਇਸ ਤੋਂ ਬਚਣਾ ਚਾਹੀਦਾ ਹੈ। ਦੂਜਿਆਂ ਦੇ ਵੀ ਕੁਛ ਆਪਣੇ ਤੁਹਾਡੇ ਤੋਂ ਵੱਖਰੇ ਵਿਚਾਰ ਹੋ ਸਕਦੇ ਨੇ, ਉਹਨੂੰ ਅਪਣਾ ਲੈਣਾ ਚਾਹੀਦਾ ਹੈ ਤੇ ਉਸ ਨੂੰ ਪ੍ਰਵਾਨ ਕਰਨਾ ਚਾਹੀਦਾ ਹੈ। ਨੈਕਸਟ ਹੈ, ਆਪਣੀ ਸਿਹਤ ਬਾਰੇ ਲਗਾਤਾਰ ਸ਼ਿਕਾਇਤ ਨਾ ਕਰੋ। ਬਜ਼ੁਰਗਾਂ ਨੂੰ ਇਹ ਆਦਤ ਆਮ ਤੌਰ 'ਤੇ ਹੋ ਜਾਂਦੀ ਹੈ ਕਿ ਅੱਜ ਮੈਨੂੰ ਇਹ ਹੈ, ਥੋੜ੍ਹਾ ਜਿਹਾ ਵੀ ਦੁੱਖ ਤਕਲੀਫ ਆਉਂਦੀ ਹੈ ਤੇ ਉਹ ਬੱਚਿਆਂ ਨੂੰ ਪਰੇਸ਼ਾਨ ਕਈ ਵਾਰੀ ਕਰਨਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਆਫਿਸ ਦੇ ਵਿੱਚ ਜਾਂ ਹੋਰ ਕੰਮ ਦੇ ਉੱਤੇ ਜਾਣਾ ਹੁੰਦਾ ਹੈ ਤੇ ਜੇਕਰ ਉਹਨਾਂ ਨੂੰ ਇਹ ਟੈਨਸ਼ਨ ਪੈ ਜਾਏ ਕਿ ਅਸੀਂ ਬਜ਼ੁਰਗਾਂ ਨੂੰ ਕਿਸੇ ਡਾਕਟਰ ਦੇ ਕੋਲ ਹੀ ਹਰ ਵੇਲੇ ਲੈ ਕੇ ਜਾਣਾ ਹੈ ਤਾਂ ਇਹ ਵੀ ਗੱਲ ਗਲਤ ਹੈ। ਹਾਂ, ਜੇਕਰ ਕੋਈ ਬਹੁਤ ਵੱਡੀ ਪ੍ਰੋਬਲਮ ਹੋਵੇ ਤਾਂ ਫਿਰ ਡਾਕਟਰ ਕੋਲ ਜਾਣ ਤੋਂ ਪਰਹੇਜ਼ ਵੀ ਨਹੀਂ ਕਰਨਾ ਚਾਹੀਦਾ। ਨੈਕਸਟ, ਆਪਣੇ ਜੀਵਨ ਸਾਥੀ ਨਾਲ ਬਹਿਸਾਂ ਤੋਂ ਬਚੋ, ਉਹ ਤੁਹਾਡਾ ਅਸਲ ਸਹਾਰਾ ਹਨ। ਬਹੁਤ ਸਾਰੇ ਜੋ ਲੋਕ ਹਨ ਉਹ ਬਿਨਾਂ ਮਤਲਬ ਤੋਂ ਹੀ ਘਰ ਦੇ ਵਿੱਚ ਜੋ ਹੈ ਬਹਿਸ ਦਾ ਮਾਹੌਲ ਕ੍ਰੀਏਟ ਕਰਦੇ ਨੇ। ਘਰ ਨੂੰ ਯਾਨੀ ਕਹਿਣ ਦਾ ਮਤਲਬ ਹੈ ਕਿ ਆਪਾਂ ਕੋਈ ਅਦਾਲਤ ਕਚਹਿਰੀ ਨਹੀਂ ਬਣਾਉਣਾ, ਇਹਦੇ ਨਾਲ ਕਈ ਤਰ੍ਹਾਂ ਦੀਆਂ ਦਿੱਕਤਾਂ ਸ਼ੁਰੂ ਹੋ ਜਾਂਦੀਆਂ ਨੇ। ਨੈਕਸਟ, ਅਧਿਆਤਮਕ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਵੋ ਪਰ ਅੰਨ੍ਹੇ ਭਗਤ ਨਾ ਬਣੋ। ਹਾਂਜੀ, ਇਹ ਵੀ ਠੀਕ ਹੈ ਕਿ ਸਪਿਰਚੁਅਲਿਟੀ ਵਾਸਤੇ, ਅਧਿਆਤਮਿਕਤਾ ਵਾਸਤੇ ਜੋ ਹੈ ਜਾਣਾ ਚਾਹੀਦਾ, ਪ੍ਰਵਚਨ ਚੰਗੇ ਸੁਣਨੇ ਵੀ ਚਾਹੀਦੇ ਨੇ, ਪਰ ਜਦੋਂ ਅਸੀਂ ਬਲਾਈਂਡਲੀ ਫੇਥ ਕਰਦੇ ਹਾਂ ਨਾ, ਤਾਂ ਉਹ ਗੱਲ ਕਈ ਵਾਰੀ ਬਹੁਤ ਗਲਤ ਹੋ ਜਾਂਦੀ ਹੈ ਅਤੇ ਉਹਦੇ ਵਿੱਚ ਸਿੱਟੇ ਵੀ ਮਾੜੇ ਨਿਕਲਦੇ ਨੇ। ਨੈਕਸਟ, ਲਾਸਟ ਜੋ ਹੈ, ਤਣਾਅ ਮੁਕਤ ਜੀਵਨ ਜੀਓ ਅਤੇ ਹਮੇਸ਼ਾ ਆਪਣੇ ਚਿਹਰੇ 'ਤੇ ਮੁਸਕਰਾਹਟ ਰੱਖੋ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਟੈਨਸ਼ਨ ਤੋਂ ਬਚਣਾ ਹੀ ਚਾਹੀਦਾ ਹੈ, ਕਿਉਂਕਿ ਇਹ ਕਈ ਬਿਮਾਰੀਆਂ ਦੀ ਜੜ੍ਹ ਹੁੰਦੀ ਹੈ ਅਤੇ ਆਪਣੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਲਿਆ ਕੇ ਦੂਜੇ ਨਾਲ ਪੇਸ਼ ਆਓਗੇ ਤਾਂ ਇਹਦੇ ਨਾਲ ਦੂਸਰੇ ਜੋ ਹਨ ਉਹ ਤੁਹਾਡੀ ਕਦਰ ਵੀ ਕਰਨਗੇ, ਤੁਹਾਡੇ ਵੱਲ ਖਿੱਚੇ ਵੀ ਜਾਣਗੇ ਅਤੇ ਤੁਹਾਡੇ ਤੋਂ ਦੂਰ ਭੱਜਣ ਦੀ ਕੋਸ਼ਿਸ਼ ਵੀ ਨਹੀਂ ਕਰਨਗੇ। ਤਾਂ ਇਹ ਸਨ ਕੁਛ ਅਜਿਹੇ ਨੁਕਤੇ ਜਿਹੜੇ ਕਿ ਇੱਕ ਖੁਸ਼ਗਵਾਰ ਅਤੇ ਸ਼ਾਂਤਮਈ ਜੀਵਨ ਬਤੀਤ ਕਰਨ ਦੇ ਵਾਸਤੇ ਸੀਨੀਅਰ ਸਿਟੀਜ਼ਨ ਅਤੇ Super ਸੀਨੀਅਰ ਸਿਟੀਜ਼ਨ ਔਰ ਰਿਟਾਇਰਡ ਪੈਨਸ਼ਨਰਾਂ ਦੇ ਵਾਸਤੇ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹਨ। ਉਮੀਦ ਹੈ ਕਿ ਇਹਨਾਂ ਨੁਕਤਿਆਂ ਦੇ ਉੱਤੇ ਚੱਲਦੇ ਹੋਏ ਤੁਸੀਂ ਵੀ ਆਪਣੀ ਜੋ ਜ਼ਿੰਦਗੀ ਹੈ ਉਹ ਸ਼ਾਂਤਮਈ ਅਤੇ ਖੁਸ਼ਗਵਾਰ ਆਨੰਦਮਈ ਬਤੀਤ ਕਰਨ ਦੇ ਵਿੱਚ ਸਫਲ ਹੋਵੋਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।